ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ, ਦੋ ਸਾਲ ਹੋ ਗਏ ਜੋ Kaumi_insaf_morcha ਸਾਡੇ ਬੰਦੀ ਸਿੰਘਾਂ ਲਈ ਲੱਗਿਆ ਹੋਇਆ ਹੈ, ਜੋ ਸਾਡੇ ਬੰਦੀ ਸਿੰਘ ਪਿਛਲੇ ਤੀਹ ਪੈਂਤੀ ਸਾਲਾਂ ਤੋਂ ਜੇਲ੍ਹਾਂ 'ਚ ਬੰਦ ਨੇ। ਬੜਾ ਲੰਬਾ ਸਮਾਂ ਹੋ ਗਿਆ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਨੂੰ। ਉਹਨਾਂ ਲਈ Kaumi_insaf_morcha Mohali ਲਗਾਤਾਰ ਦੋ ਸਾਲ ਹੋ ਗਏ ਲੱਗਿਆ ਹੋਇਆ। ਸੱਤ ਤਰੀਕ ਨੂੰ ਉਹਨਾਂ ਨੇ ਦਿਨ ਰੱਖਿਆ ਵੀ ਉੱਥੇ ਵੱਧ ਤੋਂ ਵੱਧ ਲੋਕ ਪਹੁੰਚੋ, ਕਿਉਂਕਿ ਦੋ ਸਾਲ ਹੋ ਗਏ, ਪੈਂਤੀ ਪੈਂਤੀ ਤੀਹ ਤੀਹ ਸਾਲ ਹੋ ਗਏ ਸਾਡੇ ਯੋਧਿਆਂ ਨੂੰ ਜੇਲ੍ਹਾਂ 'ਚ ਬੈਠਿਆਂ ਨੂੰ, ਜਿਨ੍ਹਾਂ ਨੇ ਸਾਡੇ ਮੱਥਿਆਂ ਤੋਂ ਕਲੰਕ ਪੂੰਝੇ, ਬੜੇ ਤਕੜੇ ਮੁਕਾਬਲੇ ਕਰੇ, ਬੜੇ ਤਕੜੇ ਉਹ ਲੜੇ ਨੇ। ਉਹਨਾਂ ਨੇ ਆਪਦੀ ਜ਼ਿੰਦਗੀ ਸਿੱਖ ਕੌਮ ਦੇ ਨਾਂ ਲਾਤੀ, ਸਿੱਖ ਕੌਮ ਦੇ ਕਲੰਕ ਪੂੰਝੇ ਦੇ ਨਾਂ ਲਾਤੀ। ਤੇ ਸਾਡੇ ਸਰਬੱਤ ਖਾਲਸਾ ਦੇ ਜਥੇਦਾਰ ਨੇ ਉਹਨਾਂ ਦੇ ਖਾਤਰ ਉਹਨਾਂ ਨੂੰ ਉਹਨਾਂ ਨੂੰ ਬਾਹਰ ਉੱਥੇ ਉਹ ਧਰਨਾ ਚੱਲਿਆ ਹੋਇਆ ਲਗਾਤਾਰ ਨਿਰੰਤਰ ਦੋ ਸਾਲਾਂ ਤੋਂ। ਸੋ ਭਾਈ ਲਵੇ ਲਾਉਣੇ ਦੇ ਮੋਹਾਲੀ ਆ ਉਹ ਸੱਤ ਤਰੀਕ ਨੂੰ ਸਵੇਰੇ ਦਸ ਵਜੇ ਵੱਧ ਤੋਂ ਵੱਧ ਲੋਕ ਉੱਥੇ ਪਹੁੰਚੋ ਭਾਈ। ਆਪਣੇ ਹੀਰੋ ਜੋ ਆਪਣੇ ਅਸਲੀ ਯੋਧੇ ਨੇ, ਆਪਣੇ ਅਸਲੀ ਗੁਰੂ ਦੇ ਵਾਰਸ ਨੇ, ਆਪਣੇ ਘਰ ਘਰ ਉਹਨਾਂ ਦੀ ਬਾਤ ਹੋਣੀ ਚਾਹੀਦੀ ਹੈ, ਉਹਨਾਂ ਦੀਆਂ ਕਹਾਣੀਆਂ ਹੋਣੀਆਂ ਚਾਹੀਦੀਆਂ। ਉਹ ਜਿੰਨੇ ਵੀ ਸਿੰਘ ਅੰਦਰ ਨੇ, ਜਿੰਨੇ ਵੀ ਬੰਦੀ ਸਿੰਘ ਨੇ, ਉਹਨਾਂ ਦੀ ਬਹਾਲੀ ਲਈ, ਬਾਹਰ ਕਢਾਉਣ ਲਈ ਉਹ ਮੋਰਚਾ ਲਾਇਆ ਹੋਇਆ। ਵੱਧ ਤੋਂ ਵੱਧ ਉੱਥੇ ਪਹੁੰਚਣ ਦੀ ਸ਼ਿਰਕਤ ਕਰੋ, ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।